ਇੱਕ ਪਾਸੇ ਡੀਜੀਪੀ ਪੰਜਾਬ ਪੁਲਿਸ ਵੱਲੋਂ ਲੋਕਾਂ ਨੂੰ ਇਨਸਾਫ ਸਮੇਂ ਸਿਰ ਦੇਣ ਦੀਆਂ ਗੱਲਾਂ ਹੁੰਦੀਆਂ ਹਨ, ਪਰ ਦੂਜੇ ਪਾਸੇ ਹਲਕਾ ਅਮਰਗੜ੍ਹ ਥਾਣਾ ਅਧੀਨ ਆਉਂਦੇ ਪਿੰਡ ਭੱਟੀਆਂ ਖ਼ੁਰਦ ਦਾ ਗੁਰਮੀਤ ਸਿੰਘ ਪਿਛਲੇ ਕਰੀਬ ਇੱਕ ਹਫ਼ਤੇ ਤੋਂ ਸਿਵਲ ਹਸਪਤਾਲ ਮਾਲੇਰਕੋਟਲਾ ਵਿੱਚ ਪੁਲਿਸ ਦੀ ਉਡੀਕ ਕਰ ਰਿਹਾ ਹੈ। ਹਸਪਤਾਲ ਵਿੱਚ ਦਾਖਲ ਗੁਰਮੀਤ ਮੁਤਾਬਕ ਪਿੰਡ ਦੇ ਕੁਝ ਲੋਕਾਂ ਨੇ ਗਲੀ 'ਚੋਂ ਚੁੱਕ ਕੇ ਘਰ ਲਿਜਾ ਕੇ ਕੁੱਟਮਾਰ ਕੀਤੀ ਅਤੇ ਉਸ ਦੀ ਵੀਡੀਓ ਵੀ ਵਾਇਰਲ ਕੀਤੀ। ਗੁਰਮੀਤ ਸਿੰਘ ਨੇ ਦੱਸਿਆ ਕਿ ਪੁਲਿਸ ਪਤਾ ਨਹੀਂ ਕਿਸ ਦਬਾਅ ਹੇਠ ਮੈਨੂੰ ਇਨਸਾਫ ਨਹੀਂ ਦੇ ਰਹੀ। ਜਦੋਂ ਇਸ ਸੰਬੰਧੀ ਥਾਣਾ ਮੁਖੀ ਅਮਰਗੜ੍ਹ ਦਾ ਪੱਖ ਜਾਣਨ ਲਈ ਸੰਪਰਕ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਉਹ ਕੋਰਟ ਵਿੱਚ ਗਏ ਹੋਏ ਹਨ।
ਇਹ ਤੁਹਾਡਾ?
ਗੁਰਮੀਤ ਸਿੰਘ ਸਰ।
ਤੁਹਾਡਾ ਕੀ ਹੋਇਆ, ਤੁਸੀਂ ਹਸਪਤਾਲ 'ਚ ਦਾਖਲ ਹੋਏ ਹੋ?
ਸਾਡੇ ਲੜਾਈ ਹੋ ਗਈ ਜੀ ਪਿੰਡ ਜੀ। ਮੇਰਾ ਦੋਨੇ ਪਾਸੇ ਘਰ ਆ ਜੀ। ਮੈਂ ਆਪਦੇ ਬਾਹਰਲੇ ਘਰੇ ਗਿਆ ਸੀਗਾ। ਸਾਡੇ ਉੱਥੇ ਕਿਰਾਏਦਾਰ ਰਹਿੰਦੇ ਨੇ, ਮੈਂ ਕਿਹਾ ਵੀ ਉਹਨਾਂ ਨੇ ਬਾਹਰ ਬੂਰ ਲਾ ਲਿਆ, ਮੈਂ ਉੱਥੇ ਹੀ ਵਾਪਸ ਮੁੜਿਆ। ਜਦ ਬਾਹਰ ਲਾ ਲਿਆ, ਮੈਂ ਵਾਪਸ ਮੁੜਿਆ, ਮੇਰੇ ਪਿੱਛੋਂ ਆ ਕੇ ਧੱਫਾ ਮਾਰਿਆ ਜੀ ਮੁੰਡਿਆਂ ਨੇ। ਇੱਕ ਬੰਦੇ ਨੇ ਧੱਫਾ ਮਾਰਿਆ, ਤਿੰਨ ਚਾਰ ਤਿੰਨ ਬੰਦੇ ਫਿਰ ਪਿੱਛੋਂ ਭੱਜ ਕੇ ਆਏ ਨੇ, ਮੈਨੂੰ ਚਾਰ ਬੰਦੇ ਚੱਕ ਕੇ ਘਰੇ ਲੈ ਗਏ ਸਰ। ਉੱਥੇ ਮੇਰੇ ਨਾਲ ਕੁੱਟਮਾਰ ਕੀਤੀ ਬਹੁਤ ਜ਼ਿਆਦਾ ਜੀ। ਉਸ ਤੋਂ ਬਾਅਦ ਮੈਨੂੰ ਕਹਿੰਦਾ ਘਰੇ ਛੱਡ ਕੇ ਗਿਆ ਸਾਡੇ ਪਿੰਡ ਦਾ ਬੰਦਾ ਜੀ।
ਨਹੀਂ, ਤੁਹਾਨੂੰ ਉਹ ਕੁੱਟਮਾਰ ਫਿਰ ਕਿੱਥੇ ਲਿਜਾ ਕੇ ਕੀਤੀ ਉਹਨਾਂ ਨੇ?
ਘਰੇ ਲੈ ਜਾ ਕੇ ਸਰ।
ਘਰੇ ਉਹਦੀ ਵੀਡੀਓ ਬਣਾਈ ਉਹਨਾਂ ਨੇ?
ਹਾਂਜੀ, ਉਹਨਾਂ ਨੇ ਬਣਾਈ ਹੋਈ ਹੈ ਵੀਡੀਓ ਸਰ।
ਉਹ ਵੀਡੀਓ ਉਹਨਾਂ ਨੇ ਵਾਇਰਲ ਵੀ ਕੀਤੀ ਹੈ?
ਵਾਇਰਲ ਵੀ ਕੀਤੀ ਹੈ ਸਰ।
ਤੇ ਉਹਦੇ ਬਾਅਦ ਤੁਹਾਡੀ ਹੁਣ ਇੱਥੇ ਤੁਸੀਂ ਦਾਖਲ ਹੋ ਗਏ ਤੇ ਕੀ ਪੁਲਿਸ ਨੇ ਕੋਈ ਕਾਰਵਾਈ ਕੀਤੀ?
ਨਾ ਸਰ, ਕੋਈ ਕਾਰਵਾਈ ਨਹੀਂ।
ਕਿਹੜੀ ਤਰੀਕ ਨੂੰ ਤੁਸੀਂ ਦਾਖਲ ਹੋਏ ਤੇ?
ਅਸੀਂ 23 ਤਰੀਕ ਨੂੰ ਅਮਰਗੜ੍ਹ ਹੋਈ ਸੀਗੀ ਸ਼ਾਮ ਨੂੰ।
ਕੋਈ ਪੁਲਿਸ ਹੁਣ ਤੱਕ ਤੁਹਾਡੇ ਪੁਲਿਸ ਵਾਲਾ ਕੋਈ ਆਇਆ ਨਹੀਂ?
ਨਹੀਂ ਸਰ, ਆਇਆ ਨਹੀਂ।
ਸੰਦੀਪ ਸਿੰਘ ਜੀ।
ਤੁਸੀਂ ਅੱਜ ਹਸਪਤਾਲ 'ਚ ਆਪਣੇ ਚਾਚਾ ਜੀ ਨਾਲ ਆਏ ਹੋ, ਕੀ ਕਾਰਨ ਆ?
ਇਹਨਾਂ ਨੂੰ ਸਾਡੇ ਪਿੰਡ ਦੇ ਬੰਦੇ ਨੇ ਚੱਕ ਕੇ ਜੀ ਆਪਣੇ ਘਰ ਲੈ ਗਏ ਤੇ ਇਹਨੂੰ ਕੁੱਟਮਾਰ ਕੀਤੀ ਤੇ ਉਸ ਤੋਂ ਬਾਅਦ ਸਰਪੰਚ ਜੀ ਨੂੰ ਬੁਲਾਇਆ ਗਿਆ, ਇਹਨਾਂ ਨੂੰ ਖੋਲ੍ਹਿਆ ਗਿਆ, ਇਹਨਾਂ ਨੂੰ ਘਰ ਛੱਡਿਆ ਗਿਆ ਜੀ। ਤੇ ਉਸ ਤੋਂ ਬਾਅਦ 23 ਤਰੀਕ ਨੂੰ ਮੈਂ ਦੁਪਹਿਰ ਨੂੰ ਆਇਆ ਜੀ, ਇਹਨਾਂ ਦੀ ਹਾਲਤ ਬਹੁਤ ਗੰਭੀਰ ਸੀਗੀ। ਇਹਨਾਂ ਨੂੰ ਫਿਰ ਮੈਂ ਚੱਕ ਕੇ ਐਡਮਿਟ ਕਰਾਤਾ ਜੀ।
ਕਿੱਥੇ ਕਰਾਇਆ ਐਡਮਿਟ?
ਐਡਮਿਟ ਅਮਰਗੜ੍ਹ ਜੀ।
ਫਿਰ ਅਮਰਗੜ੍ਹ ਤੋਂ?
ਅਮਰਗੜ੍ਹ ਤੋਂ ਸਾਨੂੰ ਰੈਫਰ ਕਰਤਾ ਜੀ ਪਟਿਆਲੇ, ਪਟਿਆਲੇ ਤੋਂ ਫਿਰ ਚੰਡੀਗੜ੍ਹ, ਚੰਡੀਗੜ੍ਹ ਤੋਂ ਫਿਰ ਅਸੀਂ ਆ ਕੇ ਰੈਫਰ ਹੋ ਕੇ ਅਮਰਗੜ੍ਹ, ਅਮਰਗੜ੍ਹ ਤੋਂ ਸਾਨੂੰ ਰੈਫਰ ਕਰਤਾ ਜੀ ਮਲੇਰਕੋਟਲਾ।
ਤੇ ਮਲੇਰਕੋਟਲੇ ਆਉਣ ਤੋਂ ਬਾਅਦ ਕੋਈ ਪੁਲਿਸ ਵਾਲੇ ਕੋਈ ਬਿਆਨ ਜਾਂ ਪਟਿਆਲੇ?
ਕੋਈ ਬਿਆਨ ਨਹੀਂ ਹੋਇਆ, ਸਾਡੀ ਕੋਈ ਸੁਣਵਾਈ ਨਹੀਂ ਹੋਈ ਇੱਥੇ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਸਾਡਾ ਕੋਈ ਇਹਦਾ ਕੋਈ ਹੱਲ ਹੋਣਾ ਚਾਹੀਦਾ।